ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, Sikh Chapter ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੈ। ਆਪ ਜੀ ਸ਼ਰਵਣ ਕਰ ਰਹੇ ਹੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸਮੁੱਚਾ ਜੀਵਨ ਇਤਿਹਾਸ। ਪਿਛਲੇ ਅਧਿਆਇ ਦੇ ਵਿੱਚ ਅਸੀਂ ਆਪ ਜੀ ਨਾਲ ਸਾਂਝ ਪਾਈ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਅਸਾਮ ਦੀ ਧਰਤੀ ਤੋਂ ਪਟਨਾ ਸਾਹਿਬ ਦੀ ਧਰਤੀ ਤੇ ਪਹੁੰਚੇ ਨੇ ਤੇ ਰਸਤੇ ਦੇ ਵਿੱਚ ਪਾਤਸ਼ਾਹ ਜੀ ਨੇ ਕੀ ਕੀ ਉਪਦੇਸ਼ ਕੀਤੇ ਨੇ ਤੇ ਕਿੱਥੇ ਕਿੱਥੇ ਗਏ ਨੇ। ਸੋ ਇਸ ਅਧਿਆਇ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਹੁਣ ਪਟਨਾ ਸਾਹਿਬ ਜੀ ਦੀ ਧਰਤੀ ਤੋਂ ਪੰਜਾਬ ਦੀ ਧਰਤੀ ਵੱਲ ਚੱਲਣ ਲੱਗੇ ਨੇ ਤੇ ਪਾਤਸ਼ਾਹ ਜੀ ਰਸਤੇ ਵਿੱਚ ਕਿੱਥੇ ਕਿੱਥੇ ਗਏ ਨੇ ਤੇ ਸੰਗਤਾਂ ਨੂੰ ਕੀ ਕੀ ਉਪਦੇਸ਼ ਕੀਤਾ ਹੈ। ਸੋ ਗੁਰੂ ਸਵਾਰਿਓ, ਸੰਨ 1670 ਦੇ ਅਖੀਰਲੇ ਸਾਲ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਪੰਜਾਬ ਵੱਲ ਚੱਲੇ ਨੇ। ਜਦੋਂ ਸੰਗਤਾਂ ਨੂੰ ਇਸ ਸੰਬੰਧੀ ਪਤਾ ਲੱਗਾ ਹੈ ਤਾਂ ਬਹੁਤ ਵੱਡਾ ਇਕੱਠ ਸੰਗਤਾਂ ਦਾ ਹੋਇਆ ਹੈ। ਦੂਰੋਂ ਦੂਰੋਂ ਚੱਲ ਕੇ ਸੰਗਤਾਂ ਪਹੁੰਚੀਆਂ ਹਨ, ਕਿਉਂਕਿ ਸਾਰੇ ਜਾਣਦੇ ਹਨ ਕਿ ਗੁਰੂ ਸਾਹਿਬ ਜੀ ਨਾਲ ਬਹੁਤ ਲੰਮੇ ਸਮੇਂ ਬਾਅਦ ਮਿਲਾਪ ਹੋਇਆ ਸੀ ਤੇ ਹੁਣ ਪਤਾ ਨਹੀਂ ਕਦੋਂ ਹੋਣਾ ਹੈ। ਸਾਰਿਆਂ ਦੇ ਮਨ ਦੇ ਵਿੱਚ ਵੈਰਾਗ ਹੈ, ਅੱਖਾਂ ਵਿੱਚ ਅੱਥਰੂ ਨੇ, ਮਨਾਂ ਦੇ ਵਿੱਚ ਬਹੁਤ ਸਾਰੇ ਸਵਾਲ ਨੇ। ਗੁਰੂ ਪਾਤਸ਼ਾਹ ਜੀ ਨੂੰ ਆ ਕੇ ਮਿਲੇ ਤੇ ਆਪਣੇ ਮਨ ਦੀਆਂ ਭਾਵਨਾ ਗੁਰੂ ਸਾਹਿਬ ਸਾਹਮਣੇ ਪ੍ਰਗਟ ਕੀਤੀਆਂ ਨੇ। ਬਹੁਤ ਸਾਰੇ ਆਖ ਰਹੇ ਨੇ, ਗੁਰੂ ਪਾਤਸ਼ਾਹ ਜੀ, ਅਜੇ ਤੇ ਸਾਡੇ ਮਨ ਦੇ ਵਿੱਚ ਤੁਹਾਡੇ ਜੋ ਦਰਸ਼ਨਾਂ ਦੀ ਸਿੱਕ ਸੀ, ਜੋ ਖਾਸ ਸੀ, ਉਹ ਵੀ ਪੂਰੀ ਨਹੀਂ ਹੋਈ ਤੇ ਤੁਸੀਂ ਹੁਣ ਚੱਲਣ ਲੱਗੇ ਹੋ। ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਪੁੱਛਦੇ ਹਨ, ਪਾਤਸ਼ਾਹ ਜੀ, ਦੁਬਾਰਾ ਕਦੋਂ ਮੇਲ ਹੋਣਗੇ? ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਸਾਰਿਆਂ ਨੂੰ ਸਮਝਾਉਣਾ ਕੀਤਾ ਹੈ। ਪਾਤਸ਼ਾਹ ਜੀ ਕਹਿੰਦੇ ਨੇ ਕਿ ਇਹ ਦੇਹ, ਇਹ ਸਰੀਰ ਅਨਿੱਤ ਨੇ, ਭਾਵ ਕਿ ਇਹਨਾਂ ਦਾ ਕੋਈ ਪਤਾ ਨਹੀਂ ਇਹਨਾਂ ਨੇ ਕਦੋਂ ਬਿਨਸ ਜਾਣਾ ਹੈ। ਹਮੇਸ਼ਾ ਸਰੀਰਾਂ ਨੂੰ ਛੱਡ ਕੇ ਜੋ ਸ਼ਬਦ ਹੈ ਅਕਾਲ ਪੁਰਖ ਵੱਲੋਂ ਭੇਜਿਆ ਹੈ, ਜੋ ਅਸੀਂ ਉਹਦੇ ਹੁਕਮ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਉਸ ਦਾ ਛੱਟਾ ਦਿੱਤਾ ਹੈ, ਉਸ ਸ਼ਬਦ ਨੂੰ ਤੁਸੀਂ ਸਮਝਣਾ ਹੈ, ਉਸ ਨੂੰ ਹਿਰਦੇ ਵਿੱਚ ਵਸਾਉਣਾ ਹੈ, ਉਹ ਹਮੇਸ਼ਾ ਮੇਲ ਬਣਿਆ ਰਹੇਗਾ। ਸੋ ਗੁਰੂ ਸਵਾਰਿਓ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਚੱਲਣ ਲੱਗਿਆਂ ਸਮੁੱਚੀਆਂ ਸੰਗਤਾਂ ਨੂੰ ਸਾਂਝੇ ਰੂਪ ਦੇ ਵਿੱਚ ਉਪਦੇਸ਼ ਕੀਤਾ ਹੈ। ਗੁਰੂ ਪਾਤਸ਼ਾਹ ਜੀ ਨੇ ਜੋ ਉਪਦੇਸ਼ ਕੀਤਾ ਹੈ, ਉਸ ਸਮੇਂ ਦੇ ਲਿਖਾਰੀਆਂ ਨੇ ਲਿਖਿਆ ਹੈ। ਪਾਤਸ਼ਾਹ ਜੀ ਕਹਿਣ ਲੱਗੇ, ਜੀਵਨ ਸ਼ੁੱਧ ਰੱਖਣਾ ਹੈ, ਕਿਰਤ ਸੁੱਚੀ ਕਰਨੀ ਹੈ, ਵਿਹਾਰ ਵੀ ਸੁੱਚਾ ਰੱਖਣਾ ਹੈ ਅਤੇ ਜੀਵਨ ਦੂਜਿਆਂ ਦੇ ਭਲੇ ਲਈ ਗੁਜ਼ਾਰਨਾ ਹੈ। ਪਾਤਸ਼ਾਹ ਜੀ ਕਹਿਣ ਲੱਗੇ, ਪਿਆਰ ਤੇ ਤਰਸ ਨੂੰ ਆਪਣੇ ਕੋਲ ਹਮੇਸ਼ਾ ਰੱਖਣਾ ਹੈ। ਤਰਸ ਭਾਵ ਕਿ ਦਇਆ, ਜੇ ਦਇਆ ਅੰਦਰੋਂ ਖਤਮ ਹੋ ਗਈ ਤਾਂ ਸਮਝ ਲੈਣਾ ਤੁਹਾਡੇ ਅੰਦਰੋਂ ਧਰਮ ਵੀ ਖਤਮ ਹੋ ਜਾਵੇਗਾ। ਪਾਤਸ਼ਾਹ ਜੀ ਨੇ ਹੋਰ ਸਮਝਾਉਣਾ ਕੀਤਾ ਹੈ, ਕਿਸੇ ਨਾਲ ਨਫ਼ਰਤ ਨਹੀਂ ਕਰਨੀ। ਜਦੋਂ ਕੋਈ ਕਿਸੇ ਨਾਲ ਨਫ਼ਰਤ ਬਣਦੀ ਹੈ, ਨਫ਼ਰਤ ਕਰਦਾ ਹੈ, ਤਾਂ ਇਹ ਸਾਰੇ ਜੀਵ ਉਸ ਅਕਾਲ ਪੁਰਖ ਦੇ ਸਾਜੇ ਹੋਏ ਨੇ। ਫਿਰ ਉਹ ਕਿਸੇ ਜੀਵ ਨਾਲ ਨਫ਼ਰਤ ਨਹੀਂ ਕਰਦਾ, ਬਲਕਿ ਉਸ ਅਕਾਲ ਪੁਰਖ ਨਾਲ ਉਸ ਦੀ ਨਫ਼ਰਤ ਬਣ ਜਾਂਦੀ ਹੈ। ਤੇ ਨਿਰਇੱਛਾ ਹੋ ਕੇ ਸੇਵਾ ਕਰਨੀ ਹੈ, ਭਾਵ ਕਿ ਮਨ ਦੇ ਵਿੱਚ ਕੋਈ ਖਾਸ ਤਰ੍ਹਾਂ ਦੀ ਖਾਹਿਸ਼ ਰੱਖ ਕੇ ਸੇਵਾ ਨਹੀਂ ਕਰਨੀ ਕਿ ਸਾਨੂੰ ਇਹ ਮਿਲੇ ਤੇ ਤਾਂ ਅਸੀਂ ਸੇਵਾ ਕਰੀਏ। ਇੰਜ ਦੀ ਸੇਵਾ ਜ਼ਿਆਦਾ ਸਮੇਂ ਟਿਕਦੀ ਨਹੀਂ। ਪੂਜਾ ਕੇਵਲ ਅਕਾਲ ਪੁਰਖ ਦੀ ਕਰਨੀ ਹੈ, ਜਾਪ ਕੇਵਲ ਸਤਨਾਮ ਕਰਤਾ ਪੁਰਖ ਵਾਹਿਗੁਰੂ ਜੀ ਦਾ ਕਰਨਾ ਹੈ। ਤੇ ਜਿਹੜੇ ਪੰਜ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਵੱਸ ਵਿੱਚ ਰੱਖਣਾ ਹੈ ਤੇ ਤ੍ਰਿਸ਼ਨਾ ਨੂੰ ਕਦੇ ਵੀ ਨੇੜੇ ਨਹੀਂ ਢੁੱਕਣ ਦੇਣਾ। ਆਸਾ ਮਨਸਾ, ਦੁੱਖ ਸੁੱਖ, ਮਾਣ ਅਪਮਾਨ ਤੋਂ ਜਿੰਨਾ ਉੱਚਾ ਹੋਵੇਗੇ ਤਾਂ ਇਸ ਸੰਸਾਰ ਦੇ ਭਵ ਸਾਗਰ ਤੋਂ ਓਨਾ ਹੀ ਚੰਗੀ ਤਰ੍ਹਾਂ ਤੁਸੀਂ ਪਾਰ ਉਤਾਰਾ ਕਰ ਲਵੋਗੇ। ਸੋ ਗੁਰੂ ਪਾਤਸ਼ਾਹ ਜੀ ਨੇ ਹੋਰ ਉਪਦੇਸ਼ ਕਰਦਿਆਂ ਉਹਨਾਂ ਨੂੰ ਕਿਹਾ ਹੈ ਕਿ ਜ਼ਿੰਦਗਾਨੀ ਲੈਣ ਨਹੀਂ ਬਲਕਿ ਦੇਣ ਲਈ ਬਣੀ ਹੈ, ਭਾਵ ਕਿ ਆਪਣੇ ਹੱਥੋਂ ਦੂਸਰਿਆਂ ਦੀ ਸੇਵਾ ਕਰਨੀ ਹੈ ਕੁਛ ਦੇ ਕੇ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਹਾ ਪਛਾਣੇ ਸੇ। ਤੇ ਆਪਣਾ ਜੀਵਨ ਇੱਕ ਸੂਰਜ ਵਾਂਗ ਬਣਾਉਣਾ ਹੈ, ਦੂਸਰਿਆਂ ਨੂੰ ਰੌਸ਼ਨੀ ਕਰਨੀ ਹੈ, ਗਿਆਨ ਵੰਡਣਾ ਹੈ, ਪਰ ਕਦੀ ਹਉਮੈ ਦੇ ਵਿੱਚ ਨਹੀਂ ਆਉਣਾ, ਹਉਮੈ ਤਿਆਗਣੀ ਹੈ। ਤੇ ਸਰੀਰ ਦਾ ਹਰ ਸਮੇਂ ਧਿਆਨ ਰੱਖਣਾ, ਭਾਵ ਹਰ ਸਮੇਂ ਸਰੀਰ ਨੂੰ ਸਵਾਰਨ ਵੱਲ ਲੱਗੇ ਰਹਿਣਾ, ਇਹ ਬਹੁਤ ਵੱਡੀ ਅਗਿਆਨਤਾ ਹੈ। ਜੇ ਸਰੀਰ ਨੂੰ ਸਵਾਰਨ ਵੱਲ ਲੱਗੇ ਰਹੋਗੇ ਤਾਂ ਕਦੀ ਵੀ ਤੁਹਾਡਾ ਧਿਆਨ ਗੁਰ ਸ਼ਬਦ ਦੇ ਵਿੱਚ, ਨਾਮ ਦੇ ਵਿੱਚ ਨਹੀਂ ਲੱਗੇਗਾ। ਸੋ ਗੁਰੂ ਪਾਤਸ਼ਾਹ ਜੀ ਇਨ ਸੰਗਤਾਂ ਨੂੰ ਉਪਦੇਸ਼ ਕਰ ਰਹੇ ਨੇ ਕਿ ਸਾਡੇ ਅੰਦਰ ਜਿੰਨੀ ਜ਼ਿਆਦਾ ਅਗਿਆਨਤਾ ਹੋਵੇਗੀ, ਉਸ ਅਗਿਆਨਤਾ ਕਾਰਨ ਅਸੀਂ ਪਰਮਾਤਮਾ ਤੋਂ ਦੂਰ ਹੁੰਦੇ ਜਾਵਾਂਗੇ ਤੇ ਸਾਡਾ ਕਦੇ ਵੀ ਪ੍ਰਭੂ ਦੇ ਨਾਲ ਮਿਲਾਪ ਨਹੀਂ ਹੋਵੇਗਾ। ਸਾਰਾ ਕੁਝ ਇਸ ਸੰਸਾਰ ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ ਉਹ ਨਾਸਵਾਨ ਹੈ, ਇਹਨਾਂ ਨਾਲ ਮੋਹ ਨਹੀਂ ਪਾਉਣਾ। ਪਾਤਸ਼ਾਹ ਜੀ ਨੇ ਉਸ ਸਮੇਂ ਸੋਰਠ ਰਾਗ ਦੇ ਵਿੱਚ ਸ਼ਬਦ ਉਚਾਰਨ ਕਰਕੇ ਉਹਨਾਂ ਸਾਰਿਆਂ ਨੂੰ ਉਪਦੇਸ਼ ਕੀਤਾ ਹੈ। ਪਾਤਸ਼ਾਹ ਜੀ ਨੇ ਉਪਦੇਸ਼ ਇੰਜ ਕੀਤਾ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੈ ਨਿਆਰੋ, ਨਾਹਿਨ ਮਾਨ ਅਪਮਾਨਾ। ਸੋ ਗੁਰੂ ਪਾਤਸ਼ਾਹ ਜੀ ਨੇ ਇੰਜ ਸਾਰੀਆਂ ਸੰਗਤਾਂ ਨੂੰ ਉਪਦੇਸ਼ ਕਰਦਿਆਂ ਹੋਇਆਂ ਸਾਰਿਆਂ ਨੂੰ ਫਤਿਹ ਦੀ ਸਾਂਝ ਪਾ ਕੇ ਤੇ ਪਟਨਾ ਸਾਹਿਬ ਜੀ ਦੀ ਧਰਤੀ ਤੋਂ ਪੰਜਾਬ ਵੱਲ ਚਾਲੇ ਪਾਏ ਨੇ। ਗੁਰੂ ਸਾਹਿਬ ਜੀ ਸਭ ਤੋਂ ਪਹਿਲਾਂ ਪਟਨੇ ਤੋਂ ਬਨਾਰਸ ਪਹੁੰਚੇ ਨੇ ਤੇ ਬਨਾਰਸ ਪਹੁੰਚ ਕੇ ਜਿੱਥੇ ਆਪ ਜੀ ਨੇ ਟਿਕਾਣਾ ਕੀਤਾ ਸੀ, ਉਹ ਇੱਕ ਲੀਚੀਆਂ ਦਾ ਬਾਗ ਸੀ, ਜਿੱਥੇ ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਸੋ ਗੁਰੂ ਪਾਤਸ਼ਾਹ ਜੀ ਫਿਰ ਬਨਾਰਸ ਤੋਂ ਜੌਨਪੁਰ ਪਹੁੰਚੇ, ਜੌਨਪੁਰ ਤੋਂ ਅਯੁੱਧਿਆ। ਅਯੁੱਧਿਆ ਪਾਤਸ਼ਾਹ ਜੀ ਨੇ ਜਿੱਥੇ ਆਪਣਾ ਟਿਕਾਣਾ ਕੀਤਾ ਹੈ, ਉੱਥੇ ਗੁਰਦੁਆਰਾ ਹੁਣ ਬ੍ਰਹਮ ਕੁੰਡ ਹੈ, ਸਰਯੂ ਨਦੀ ਦੇ ਕੰਢੇ ਦੇ ਉੱਤੇ ਹੈ। ਤੇ ਜੋ ਅਯੁੱਧਿਆ ਦਾ ਰਾਮ ਮੰਦਰ ਕਿਹਾ ਜਾਂਦਾ ਹੈ, ਉਸ ਤੋਂ ਤਕਰੀਬਨ 2-3 ਕਿਲੋਮੀਟਰ ਦੀ ਦੂਰੀ ਤੇ ਇਹ ਸਥਾਨ ਹੈ। ਇੱਥੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਵੀ ਚਰਨ ਪਾਏ ਸਨ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਵੀ ਚਰਨ ਪਾਏ ਹਨ ਤੇ ਉਹਨਾਂ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਵੀ ਇਸ ਸਥਾਨ ਤੇ ਜਦੋਂ ਪੰਜਾਬ ਵੱਲ ਆਏ ਨੇ, ਆਪਣੇ ਚਰਨ ਪਾਏ ਸਨ। ਸੋ ਗੁਰੂ ਸਵਾਰਿਓ, ਇਸ ਤੋਂ ਬਾਅਦ ਫਿਰ ਪਾਤਸ਼ਾਹ ਜੀ ਅਯੁੱਧਿਆ ਤੋਂ ਲਖਨਊ ਪਹੁੰਚੇ ਨੇ। ਲਖਨਊ ਦੇ ਵਿੱਚ ਦੋ ਸਿੱਖ ਭਾਈ ਚੂੜ ਜੀ ਤੇ ਭਾਈ ਚੋਜੜ ਜੀ, ਇਹਨਾਂ ਨੇ ਗੁਰੂ ਪਾਤਸ਼ਾਹ ਜੀ ਦੀ ਬਹੁਤ ਸੇਵਾ ਕੀਤੀ। ਸਾਰੀਆਂ ਸੰਗਤਾਂ ਜਿਹੜੇ ਕੋਈ ਮੋਹਰੀ ਸਿੱਖ ਨਾਲ ਸਨ, ਉਹਨਾਂ ਦੀ ਸੇਵਾ ਕੀਤੀ। ਇੱਥੋਂ ਪਾਤਸ਼ਾਹ ਜੀ ਫਿਰ ਸ਼ਾਹਜਹਾਂਪੁਰ ਪਹੁੰਚੇ ਨੇ ਤੇ ਪਾਤਸ਼ਾਹ ਜੀ ਨੇ ਸ਼ਾਹਜਹਾਨਪੁਰ ਜਿੱਥੇ ਪਹੁੰਚੇ ਨੇ, ਉੱਥੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਇੱਕ ਸਿੱਖ ਨੂੰ ਉਸ ਧਰਤੀ ਦੇ ਉੱਤੇ ਪ੍ਰਚਾਰ ਕਰਨ ਲਈ ਭੇਜਿਆ ਸੀ, ਜਿਹਦਾ ਨਾਂ ਸੀ ਭਾਈ ਜੱਟੂ ਤਪਾ ਜੀ। ਉਹਨਾਂ ਨੇ ਬੜਾ ਪ੍ਰਚਾਰ ਕੀਤਾ ਸੀ। ਬੜੀ ਵੱਡੀ ਸੰਗਤ ਇੱਥੇ ਗੁਰੂ ਨਾਨਕ ਪਾਤਸ਼ਾਹ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਸੀ। ਜਦੋਂ ਗੁਰੂ ਪਾਤਸ਼ਾਹ ਜੀ ਪਹੁੰਚੇ, ਇੱਥੋਂ ਦੀਆਂ ਸੰਗਤਾਂ ਵੀ ਬਹੁਤ ਵੱਡੀ ਪੱਧਰ ਤੇ ਬੜੀ ਵੱਡੀ ਗਿਣਤੀ ਵਿੱਚ ਇਕੱਤਰ ਹੋ ਕੇ ਉਹਨਾਂ ਵੀ ਪਾਤਸ਼ਾਹ ਜੀ ਤੋਂ ਉਪਦੇਸ਼ ਸ਼ਰਵਣ ਕੀਤਾ ਹੈ। ਫਿਰ ਇਸ ਥਾਂ ਦੇ ਉੱਤੋਂ ਪਾਤਸ਼ਾਹ ਜੀ ਬਰੇਲੀ ਪਹੁੰਚੇ ਨੇ। ਬਰੇਲੀ ਤੋਂ ਬਾਅਦ ਫਿਰ ਪਾਤਸ਼ਾਹ ਜੀ ਕਾਸ਼ੀ ਪਹੁੰਚੇ ਨੇ ਤੇ ਉੱਥੇ ਇੱਕ ਜੰਗਲ ਦੇ ਵਿੱਚ ਪਾਤਸ਼ਾਹ ਜੀ ਨੇ ਡੇਰਾ ਕੀਤਾ ਹੈ, ਜਿੱਥੇ ਹੁਣ ਬਹੁਤ ਵੱਡਾ ਅੱਜ ਨਗਰ ਵਸਦਾ ਹੈ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਉੱਥੇ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਸੋ ਵੱਖ-ਵੱਖ ਜਗ੍ਹਾ ਤੋਂ ਹੁੰਦਿਆਂ ਹੋਇਆਂ ਪਾਤਸ਼ਾਹ ਜੀ ਫਿਰ ਉੱਥੋਂ ਕਾਸ਼ੀ ਤੋਂ ਬਰੇਲੀ, ਬਰੇਲੀ ਤੋਂ ਪੀਲੀਭੀਤ ਤੇ ਪੀਲੀਭੀਤ ਤੋਂ ਫਿਰ ਨਾਨਕ ਮੱਤਾ ਪਹੁੰਚੇ ਨੇ ਤੇ ਨਾਨਕ ਮੱਤੇ ਤੋਂ ਬਾਅਦ ਮੁਰਾਦਾਬਾਦ। ਇਹ ਗੁਰੂ ਪਾਤਸ਼ਾਹ ਜੀ ਦਾ ਰੂਟ ਸੀ ਉਦੋਂ ਪੰਜਾਬ ਵੱਲ ਪਹੁੰਚਣ ਦਾ। ਸੋ ਗੁਰੂ ਪਾਤਸ਼ਾਹ ਜੀ ਜਦੋਂ ਮੁਰਾਦਪੁਰ ਆਪਣਾ ਮੁਰਾਦਾਬਾਦ ਪਹੁੰਚੇ ਨੇ ਤਾਂ ਉਹਨਾਂ ਨੇ ਉੱਥੇ ਗੰਗਾ ਦੇ ਕਿਨਾਰੇ ਆਪਣਾ ਡੇਰਾ ਕੀਤਾ ਸੀ, ਜਿੱਥੇ ਵੀ ਗੁਰੂ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਹ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਨ ਦਾ ਮਕਸਦ ਇਹ ਆ ਕਿ ਕਦੇ ਕੋਈ ਗੁਰੂ ਦਾ ਪਿਆਰਾ ਇਸ ਰੂਟ ਦੇ ਉੱਤੇ ਕਿਤੇ ਸਫ਼ਰ ਕਰੇ ਤਾਂ ਗੁਰੂ ਪਾਤਸ਼ਾਹ ਜੀ ਦੀ ਚਰਨ ਛੋਹ ਗੁਰਦੁਆਰਾ ਸਾਹਿਬ ਧਰਤੀ ਤੇ ਪਹੁੰਚ ਕੇ ਜ਼ਰੂਰ ਨਤਮਸਤਕ ਹੋ ਕੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਸੋ ਮੁਰਾਦਾਬਾਦ ਜਿੱਥੇ ਗੁਰੂ ਪਾਤਸ਼ਾਹ ਜੀ ਨੇ ਟਿਕਾਣਾ ਕੀਤਾ ਹੈ, ਉੱਥੇ ਇੱਕ ਸਿੱਖ ਨੇ, ਇੱਕ ਸੱਜਣ ਨੇ ਗੁਰੂ ਪਾਤਸ਼ਾਹ ਜੀ ਨੂੰ ਸਵਾਲ ਕੀਤਾ ਹੈ, ਪਾਤਸ਼ਾਹ ਜੀ, ਇਹ ਜੀਵ ਅਮਰ ਕਿਵੇਂ ਹੋਵੇ, ਜਨਮ ਮਰਨ ਦੇ ਚੱਕਰ ਵਿੱਚੋਂ ਨਿਕਲੇ, ਕਿਵੇਂ ਨਿਕਲੇ? ਤਾਂ ਆਪ ਜੀ ਨੇ ਉਸ ਸਮੇਂ ਉਸ ਦੇ ਸਵਾਲ ਦਾ ਜਵਾਬ ਦਿੱਤਾ ਹੈ ਕਿ ਹਉਮੈ ਮਾਰੇ, ਜਿਹੜਾ ਆਪਣੇ ਅੰਦਰੋਂ ਹਉਮੈ ਮਾਰ ਲਵੇ, ਉਹ ਜਨਮ ਮਰਨ ਦੇ ਚੱਕਰ ਵਿੱਚੋਂ ਨਿਕਲ ਕੇ ਅਮਰ ਹੋ ਜਾਂਦਾ ਹੈ। ਸੋ ਉੱਥੋਂ ਫਿਰ ਪਾਤਸ਼ਾਹ ਜੀ ਮੁਰਾਦਾਬਾਦ ਤੋਂ ਜੋ ਪਾਤਸ਼ਾਹ ਜੀ ਦਾ ਰੂਟ ਸੀ, ਉੱਥੋਂ ਫਿਰ ਹਰਿਦੁਆਰ, ਬੁੜੀਆ, ਜਗਾਧੜੀ, ਸੁਢੈਲ ਸੱਡਲ, ਬਣੀ ਬਦਰਪੁਰ, ਅੰਬਾਲਾ ਤੇ ਉਸ ਤੋਂ ਬਾਅਦ ਲਖਨੌਰ ਦੇ ਵਿੱਚ ਪਾਤਸ਼ਾਹ ਜੀ ਤਕਰੀਬਨ ਅਕਤੂਬਰ ਦੇ ਮਹੀਨੇ ਦੇ ਵਿੱਚ ਪਹੁੰਚੇ ਨੇ। ਤੋ ਲਖਨੌਰ ਦੇ ਵਿੱਚ ਹੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਇੱਕ ਜਗਿਆਸੂ ਨੇ ਸਵਾਲ ਕੀਤਾ ਹੈ, ਪਾਤਸ਼ਾਹ ਜੀ, ਆਪਣੇ ਮਨ ਦਾ ਸ਼ੀਸ਼ਾ ਕਿਵੇਂ ਸਾਫ਼ ਕਰੀਏ ਤਾਂ ਕਿ ਉਸ ਅਕਾਲ ਪੁਰਖ ਦਾ ਦੀਦਾਰ ਹੋ ਜਾਵੇ? ਤਾਂ ਆਪ ਜੀ ਨੇ ਉਸ ਸਮੇਂ ਸੁਖਮਨੀ ਸਾਹਿਬ ਜੀ ਦੀ ਇੱਕ ਅਸ਼ਟਪਦੀ, ਨੌਵੀਂ ਅਸ਼ਟਪਦੀ ਦਾ ਜੋ ਪਹਿਲੀ ਪੌੜੀ ਹੈ, ਉਸ ਸਮੇਂ ਪਾਤਸ਼ਾਹ ਜੀ ਨੇ ਪੜ੍ਹ ਕੇ ਸੁਣਾਈ ਹੈ ਕਿ ਜਿਸ ਵੀ ਇਨਸਾਨ ਨੇ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਉਸ ਅਕਾਲ ਪੁਰਖ ਦੇ ਦੀਦਾਰ ਕਰਨੇ ਨੇ, ਮਨ ਨੂੰ ਸਾਫ਼ ਕਰਨਾ ਹੈ, ਤਾਂ ਉਹ ਕੀ ਕਰੇ? ਜ਼ਬਾਨ ਤੋਂ ਜੋ ਝੂਠ ਬੋਲਦਾ ਹੈ, ਉਸ ਝੂਠ ਤੋਂ ਬਚੇ, ਮਨ ਉਸ ਦੇ ਦੀਦਾਰ ਵੱਲ ਲਗਾਵੇ, ਨੇਤਰ ਪਰ ਰੂਪ ਤੋਂ ਹਟਣ, ਪਰ ਤ੍ਰਿਆ ਰੂਪ ਨਾ ਪੇਖੈ ਨੇਤਰ। ਤੋ ਇਸ ਤਰ੍ਹਾਂ ਪਾਤਸ਼ਾਹ ਜੀ ਨੇ ਉਸ ਨੂੰ ਉਪਦੇਸ਼ ਕਰਦਿਆਂ ਸਮਝਾਉਣਾ ਕੀਤਾ ਹੈ, ਪਰ ਤ੍ਰਿਆ ਰੂਪ ਨਾ ਪੇਖੈ ਨੇਤਰ। ਤੋ ਦੂਸਰੀਆਂ ਇਸਤਰੀਆਂ ਨੂੰ, ਪੁਰਾਣੇ ਪਰ ਰੂਪ ਨੂੰ ਇਹਨਾਂ ਅੱਖਾਂ ਦੇ ਨਾਲ ਨਹੀਂ ਤੱਕਣਾ, ਜੇ ਤੱਕਣਾ ਹੈ ਤੇ ਮਨ ਦੇ ਵਿੱਚ ਕਾਮ ਨਹੀਂ ਲੈ ਕੇ ਆਉਣਾ। ਇਹ ਪਾਤਸ਼ਾਹ ਜੀ ਦਾ ਉਪਦੇਸ਼ ਹੈ। ਸਾਧਾਂ ਦੀ ਸੇਵਾ ਕਰਨੀ ਹੈ, ਭਾਵ ਕਿ ਜਿਨ੍ਹਾਂ ਦੇ ਮਨ ਨਿਰਮਲ ਹਨ, ਸਾਧ ਨਾਮ ਨਿਰਮਲ ਜਾਂ ਕੇ ਕਰਮ, ਜਿਨ੍ਹਾਂ ਦੇ ਕਰਮ ਨਿਰਮਲ ਨੇ, ਜੋ ਚੰਗੇ ਕਰਮ ਕਰਦੇ ਨੇ, ਉਹਨਾਂ ਦੀ ਸੇਵਾ ਕਰਨੀ ਹੈ। ਤਾਂ ਕੰਨ ਪਰਾਈ ਨਿੰਦਿਆ ਤੋਂ ਬਚਾ ਕੇ ਰੱਖਣੇ ਨੇ, ਹੰਕਾਰ ਨੇੜੇ ਨਾ ਹੋਵੇ ਤੇ ਪੰਜ ਪ੍ਰਕਾਰ ਦੇ ਜਿਹੜੇ ਔਗਣ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਦੇ ਉੱਤੇ ਪੂਰਾ ਕਾਬੂ ਹੋਵੇ।
ਤੇ ਐਸਾ ਜਿਹੜਾ ਇਨਸਾਨ ਹੈ, ਉਹਦਾ ਫਿਰ ਮਨ ਜਿਹੜਾ ਹੈ, ਮਨ ਦਾ ਸ਼ੀਸ਼ਾ ਸਾਫ਼ ਹੋ ਕੇ ਉਸ ਅਕਾਲ ਪੁਰਖ ਦਾ ਦੀਦਾਰ ਉਸ ਨੂੰ ਹੋਵੇਗਾ। ਸੋ ਗੁਰੂ ਸਵਾਰਿਓ, ਇੱਥੇ ਹੀ ਪਾਤਸ਼ਾਹ ਜੀ ਨੇ ਜੋ ਇੱਕ ਖੂਹ ਸੀ, ਜਿਹੜਾ ਕਿ ਮਾਤਾ ਗੁਜਰ ਕੌਰ ਜੀ ਨੇ ਜਦੋਂ ਪੰਜਾਬ ਵੱਲ ਆਏ ਨੇ ਲਗਾਇਆ ਏ, ਤੇ ਇਸ ਖੂਹ ਦੀ ਇੱਕ ਖਾਸੀਅਤ ਹੈ ਕਿ ਇਸ ਇਲਾਕੇ ਦੇ ਵਿੱਚ ਇਸ ਖੂਹ ਦੇ ਨਾਲ ਹੀ ਦਾਲ ਕੇਵਲ ਗਲਦੀ ਸੀ। ਹੁਣ ਵੀ ਇਸ ਖੂਹ ਦੇ ਪਾਣੀ ਦੇ ਨਾਲ ਜਿਹੜੀ ਦਾਲ ਬਣਾਈ ਜਾਵੇ, ਉਹ ਬਾਕੀ ਇਲਾਕੇ ਦੇ ਪਾਣੀ ਤੋਂ ਬਹੁਤ ਛੇਤੀ ਗਲਦੀ ਹੈ। ਅੱਜ ਤੱਕ ਇਹ ਬਖਸ਼ਿਸ਼ ਹੈ। ਸੋ ਗੁਰੂ ਸਵਾਰਿਓ, ਲਖਨੌਰ ਤੋਂ ਹੀ ਫਿਰ ਆਪ ਜੀ ਨੇ ਰਾਜਾ ਰਾਮ ਸਿੰਘ, ਜਿਸ ਦਾ ਸਮਝੌਤਾ ਪਾਤਸ਼ਾਹ ਜੀ ਨੇ ਅਸਾਮ ਦੇ ਵਿੱਚ ਰਾਜੇ ਚੱਕਰਧਵਜ ਦੇ ਨਾਲ ਕਰਵਾਇਆ ਹੈ, ਉਹਦੀ ਮਾਂ ਨੂੰ ਸੁਨੇਹਾ ਭੇਜਿਆ ਹੈ ਕਿ ਅਸੀਂ ਦਿੱਲੀ ਪਹੁੰਚਾਂਗੇ ਤੇ ਤੁਸੀਂ ਸਾਨੂੰ ਉੱਥੇ ਮਿਲਣਾ ਹੈ। ਸੋ ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਲਖਨੌਰ ਤੋਂ ਫਿਰ ਕਰਨਾਲ, ਪਾਣੀਪਤ ਹੁੰਦਿਆਂ ਹੋਇਆਂ ਦਿੱਲੀ ਪਹੁੰਚੇ ਨੇ ਤੇ ਉੱਥੇ ਭਾਈ ਕਲਿਆਣਾ ਜੀ ਦੀ ਧਰਮਸ਼ਾਲਾ ਦੇ ਵਿੱਚ ਰਾਜਾ ਜੈ ਸਿੰਘ ਦੀ ਮਾਤਾ ਪੁਸ਼ਪਾ ਆਪ ਜੀ ਨੂੰ ਆ ਕੇ ਮਿਲੀ ਹੈ, ਨਮਸਕਾਰ ਕੀਤਾ ਹੈ, ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲਈਆਂ ਹਨ। ਤੋ ਉੱਥੇ ਫਿਰ ਜਿਹੜੀ ਰਾਣੀ ਪੁਸ਼ਪਾ ਹੈ, ਇਸ ਨੇ ਗੁਰੂ ਪਾਤਸ਼ਾਹ ਜੀ ਨੂੰ ਦੱਸਿਆ ਕਿ ਤੁਹਾਡੀ ਕਿਰਪਾ ਦੇ ਨਾਲ ਜੋ ਮੇਰਾ ਪੁੱਤਰ ਰਾਜਾ ਰਾਮ ਸਿੰਘ ਹੈ, ਉਸ ਦੀ ਤਰੱਕੀ ਹੋ ਗਈ ਹੈ। ਔਰੰਗਜ਼ੇਬ ਨੇ ਉਸ ਨੂੰ ਹੋਰ ਵੀ ਘੋੜਸਵਾਰ ਦੇ ਕੇ ਉਹਦਾ ਅਹੁਦਾ ਵਧਾ ਦਿੱਤਾ ਹੈ। ਉਸ ਦੀ ਜੋ ਜਗੀਰ ਹੈ, ਜੋ ਉਸ ਨੂੰ ਖਿੱਲਤ ਮਿਲਦੀ ਹੈ ਜਾਂ ਉਸ ਤੋਂ ਜੋ ਹਰ ਮਹੀਨੇ ਜਾਂ ਸਾਲਾਨਾ ਜੋ ਪੈਸਾ ਮਿਲਦਾ ਹੈ ਨੌਕਰੀ ਦੇ ਬਦਲੇ, ਉਹ ਵੀ ਔਰੰਗਜ਼ੇਬ ਨੇ ਵਧਾ ਦਿੱਤਾ ਹੈ। ਪਰ ਨਾਲ ਹੀ ਉਸ ਦੀ ਮਾਤਾ ਪੁਸ਼ਪਾ ਨੇ ਸਾਰੇ ਹਾਲਾਤ ਬਿਆਨ ਕੀਤੇ ਹਨ ਕਿ ਬੇਸ਼ੱਕ ਔਰੰਗਜ਼ੇਬ ਇਸ ਤਰ੍ਹਾਂ ਦਾ ਵਿਖਾਵਾ ਕਰਦਾ ਹੈ ਜਨਤਾ ਦੇ ਵਿੱਚ ਕਿ ਉਹ ਹਿੰਦੂਆਂ ਦਾ ਵੱਡਾ ਹਿੱਤੂ ਹੈ, ਪਰ ਇਸ ਦੇ ਨਾਲ ਨਾਲ ਉਸਨੇ ਆਪਣੀ ਤਵੱਸਬ ਦੀ ਨੀਤੀ ਨੂੰ ਇਸ ਢੰਗ ਨਾਲ ਤੇਜ਼ ਕਰ ਦਿੱਤਾ ਹੈ ਕਿ ਹੁਣ ਉਹ ਬਹੁਤ ਸਾਰੇ ਜਿਹੜੇ ਹਿੰਦੂਆਂ ਦੇ ਧਾਰਮਿਕ ਸਥਾਨ ਹੈ, ਉਹਨਾਂ ਨੂੰ, ਮੰਦਰਾਂ ਨੂੰ ਖਤਮ ਕਰਨ ਲੱਗ ਪਿਆ ਹੈ ਅਤੇ ਬਹੁਤ ਸਾਰੀਆਂ ਸਜ਼ਾਵਾਂ, ਸਖਤ ਸਜ਼ਾਵਾਂ ਉਹਨੇ ਦੇਣੀਆਂ ਸ਼ੁਰੂ ਕਰ ਦਿੱਤੀਆਂ ਹਨ। ਸੋ ਗੁਰੂ ਸਵਾਰਿਓ, ਇੰਜ ਗੁਰੂ ਤੇਗ ਬਹਾਦਰ ਜੀ ਪਟਨਾ ਸਾਹਿਬ ਜੀ ਦੀ ਧਰਤੀ ਤੋਂ ਚੱਲ ਕੇ ਤੇ ਦਿੱਲੀ ਤੱਕ ਪਹੁੰਚੇ ਨੇ। ਇਸ ਅਧਿਆਇ ਦੇ ਵਿੱਚ ਕੇਵਲ ਇੰਨਾ ਹੀ। ਹੁਣ ਦਿੱਲੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਕਿਹੜੇ ਇੱਕ ਦੋ ਹੋਰ ਕੌਤਕ ਕੀਤੇ ਨੇ ਤੇ ਕਿੰਨਾ ਸਮਾਂ ਪਾਤਸ਼ਾਹ ਜੀ ਨੇ ਦਿੱਲੀ ਵਿੱਚ ਰਹਿ ਕੇ ਕੀ ਯੋਜਨਾ ਬਣਾਈ ਹੈ ਕਿ ਅਨੰਦਪੁਰ ਸਾਹਿਬ ਜਾ ਕੇ ਤੇ ਹੋਰ ਇਲਾਕੇ ਦੀਆਂ ਸੰਗਤਾਂ ਨੂੰ ਜੋ ਇਸ ਤਅੱਸੁਬ ਦੀ ਨੀਤੀ ਹੈ, ਕੱਟੜ ਨੀਤੀ ਹੈ, ਉਸ ਰਾਹੀਂ ਕਿਵੇਂ ਧਰਮ ਬਚਾਉਣਾ ਹੈ, ਕਿਉਂਕਿ ਸਾਰੀ ਮਾਨਵਤਾ ਨੂੰ ਹੱਕ ਹੈ, ਉਹ ਆਪਣੇ ਆਪਣੇ ਧਰਮ ਦੇ ਅਨੁਸਾਰ ਉਸ ਆਰਾਧਨਾ ਕਰ ਸਕਦਾ ਹੈ, ਪੂਜਾ ਕਰ ਸਕਦਾ ਹੈ। ਸੋ ਗੁਰੂ ਤੇਗ ਬਹਾਦਰ ਜੀ ਕੁਝ ਸਮਾਂ ਦਿੱਲੀ ਦੇ ਵਿੱਚ ਰਹੇ ਨੇ। ਦਿੱਲੀ ਤੋਂ ਫਿਰ ਪਾਤਸ਼ਾਹ ਜੀ ਪੰਜਾਬ ਵਾਲੇ ਪਾਸੇ ਜਾਣ ਦੀ ਕਿਵੇਂ ਤਿਆਰੀ ਕਰਦੇ ਨੇ, ਇਹ ਆਪ ਜੀ ਨਾਲ ਅਗਲੇ ਅਧਿਆਏ ਦੇ ਵਿੱਚ ਕੱਲ੍ਹ ਫੇਰ ਸਾਂਝਾ ਕੀਤਾ ਜਾਵੇਗਾ। ਸੋ ਬੇਨਤੀ ਹੈ, ਵੱਧ ਤੋਂ ਵੱਧ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਇਤਿਹਾਸ ਅਸੀਂ ਜਾਣੀਏ ਤੇ ਆਪਣੇ ਬੱਚਿਆਂ ਨੂੰ ਵੀ ਗੁਰ ਇਤਿਹਾਸ ਨਾਲ ਜੋੜੀਏ। ਕੱਲ੍ਹ ਫਿਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਅਗਲਾ ਅਧਿਆਇ, ਦਿੱਲੀ ਤੋਂ ਪੰਜਾਬ ਤੱਕ ਦੀ ਯਾਤਰਾ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ ਜੀ। ਕੱਲ੍ਹ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।